ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਮੇਰੀ ਵੀਡੀਓ ਦਾ ਵਿਸ਼ਾ ਹੈਗਾ ਆ family survey, ਜਿਹੜਾ ਆਪਣਾ ਨਵੀਂ ਅਪਡੇਟ ਆਈ ਸੀਗੀ, ਉਹਦੇ ਸੰਬੰਧ 'ਚ ਮੈਂ ਕੁਝ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਕੁੜੀਆਂ ਨੂੰ ਕਨਫਿਊਜ਼ਨ ਸੀਗੀ ਕਿ family survey ਜਿਹੜਾ ਆ, ਉਹਦੇ ਵਿੱਚ ਸਾਰੀਆਂ ਹੀ ਫੈਮਲੀਜ਼ ਜਿੰਨੀਆਂ ਸਾਡੇ ਏਰੀਏ 'ਚ ਆਉਂਦੀਆਂ ਉਹਨਾਂ ਨੂੰ ਐਡ ਕਰਨਾ ਜਾਂ ਫਿਰ ਇਕੱਲੇ ਬੈਨੀਫਿਸ਼ਰੀ ਐਡ ਕਰਨੇ ਆ। ਤਾਂ ਮੈਂ ਕੁਝ ਗੱਲਾਂ ਅਬਜ਼ਰਵ ਕੀਤੀਆਂ, ਉਹਦੇ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਇਹਦੇ ਵਿੱਚ ਅਸੀਂ ਸਿਰਫ ਬੈਨੀਫਿਸ਼ਰੀ ਹੀ ਐਡ ਕਰਨੇ ਆ। ਮਤਲਬ ਜਿੰਨੇ ਆਪਣੇ ਕੋਲ ਬੈਨੀਫਿਸ਼ਰੀ ਆ ਖਾਣਾ ਲੈਣ ਵਾਲੇ, ਭਾਵੇਂ ਉਹ ਪ੍ਰੈਗਨੈਂਟ ਆ, ਭਾਵੇਂ ਲੈਕਟੇਟਿੰਗ ਆ, ਭਾਵੇਂ 0 ਤੋਂ 6 ਮਹੀਨੇ ਦੇ ਬੱਚੇ ਆ, 6 ਤੋਂ 3 ਸਾਲ ਦੇ, 3 ਤੋਂ 6 ਸਾਲ ਦੇ, ਹੈ ਨਾ, ਇਹਨਾਂ ਸਾਰਿਆਂ ਦੀ ਹੀ ਆਪਾਂ ਫੈਮਿਲੀ ਦਾ ਸਰਵੇ ਕਰਨਾ ਹੈ, ਬਾਕੀ ਕਿਸੇ ਦਾ ਸਰਵੇ ਜਿਹੜਾ ਉਹ ਨਹੀਂ ਕਰਨਾ। ਮਤਲਬ ਜੇ ਆਪਾਂ ਕਹੀਏ ਇੱਕ ਨੰਬਰ ਰਜਿਸਟਰ ਹੈ ਇਹ, ਤਾਂ ਇੱਕ ਨੰਬਰ ਰਜਿਸਟਰ ਫਿਲਹਾਲ ਨਹੀਂ ਹੈਗਾ ਇਹ, ਕਿਉਂਕਿ ਇੱਕ ਨੰਬਰ ਰਜਿਸਟਰ ਦੇ ਵਿੱਚ ਅਸੀਂ ਜੁਆਇੰਟ ਫੈਮਲੀਜ਼ ਨੂੰ ਵੀ ਐਡ ਕਰ ਸਕਦੇ ਹੁੰਦੇ ਹਾਂ, ਹੈ ਨਾ। ਸੋ ਇਹਦੇ ਵਿੱਚ ਸਿਰਫ ਸਾਡੀਆਂ ਨਿਊਕਲੀਅਰ ਫੈਮਿਲੀ ਹੀ ਐਡ ਹੋ ਰਹੀਆਂ, ਸਿੰਗਲ ਫੈਮਿਲੀ ਐਡ ਹੋ ਰਹੀ ਹੈ, ਹੈ ਨਾ। ਤਾਂ ਇਹਦਾ ਮਤਲਬ ਆ ਵੀ ਇਹ ਜਿਹੜਾ ਸਾਡਾ ਇੱਕ ਨੰਬਰ ਰਜਿਸਟਰ ਦੇ ਨਾਲ ਪੂਰਾ ਮੈਚ ਨਹੀਂ ਕਰਦਾ, ਹੈ ਨਾ। ਸੋ ਅਸੀਂ ਜਿਹੜਾ ਇੱਕ ਨੰਬਰ ਰਜਿਸਟਰ ਹੈ ਉਹਨੂੰ ਉਸੇ ਤਰ੍ਹਾਂ ਹੀ ਚਾਲੂ ਰੱਖਣਾ ਅਤੇ ਸਿਰਫ ਆਪਣੀਆਂ ਫੈਮਲੀਜ਼ ਜਿਹੜੇ ਬੈਨੀਫਿਸ਼ਰੀ ਆ, ਉਹਨਾਂ ਦੀਆਂ ਫੈਮਲੀਜ਼ ਨੂੰ ਹੀ ਅਸੀਂ ਇੱਥੇ ਐਨਰੋਲਡ ਕਰਨਾ, ਰਜਿਸਟਰਡ ਕਰਨਾ ਹੈ, ਠੀਕ ਆ। ਤੋ ਸਭ ਤੋਂ ਗੱਲ ਜਿਹੜੀ ਹੈਗੀ ਹੈ ਕਿ ਫਿਊਚਰ ਦੇ ਵਿੱਚ ਹੋ ਸਕਦਾ ਵੀ ਕੋਈ ਨਵੀਂ ਆਪਸ਼ਨ ਐਡ ਹੋ ਜਾਵੇ, ਤਾਂ ਜਿਹੜੀਆਂ ਦਾਦਾ ਦਾਦੀ ਆ ਜਾਂ ਚਾਚਾ ਚਾਚੀ ਆ, ਉਹਨੂੰ ਅਸੀਂ ਐਡ ਕਰਕੇ ਅਤੇ ਜੁਆਇੰਟ ਫੈਮਿਲੀ ਦਾ ਆਪਸ਼ਨ ਆ ਸਕਦੀ ਹੈ, ਪਰ ਹਜੇ ਫਿਲਹਾਲ ਤੱਕ ਜਿਹੜਾ ਅਸੀਂ ਸਿੰਗਲ ਫੈਮਲੀਆਂ ਹੀ ਐਡ ਕਰਨੀਆਂ, ਤਾਂ ਅਸੀਂ ਸਿਰਫ ਬੈਨੀਫਿਸ਼ਰੀ ਐਡ ਕਰਨੇ ਆ, ਹੈ ਨਾ। ਸੋ ਨਵੀਂ ਵਰਜ਼ਨ ਜਿਹੜੀ ਆ, ਉਹਦੇ ਵਿੱਚ ਹੋ ਸਕਦਾ ਵੀ ਕੋਈ ਨਵੀਂ ਆਪਸ਼ਨ ਆਵੇ, ਹੈ ਨਾ। ਅਤੇ ਇੱਕ ਹੈੱਡ ਆਫ the family ਹੈ ਜਿਹੜਾ, ਹੈੱਡ ਆਫ the family ਆਪਾਂ ਮਦਰ ਨੂੰ ਹੀ ਰੱਖਣਾ, ਕਿਉਂਕਿ ਜਿਹੜਾ ਰਿਲੇਸ਼ਨਸ਼ਿਪ ਦੀ ਆਪਸ਼ਨ ਆਉਂਦੀ ਆ, ਉਹ ਸਿਰਫ ਹਸਬੈਂਡ ਦੀ ਹੀ ਆਉਂਦੀ ਆ। ਵਾਈਫ ਦੀ ਆਉਂਦੀ ਹੋਵੇ ਤਾਂ ਹੀ ਆਪਾਂ ਹੈੱਡ ਆਫ the family ਜਿਹੜਾ ਆ ਉਹ ਮੇਲ ਨੂੰ ਕਰ ਸਕਦੇ ਹੁੰਦੇ ਹਾਂ, ਹੈ ਨਾ। ਸੋ ਇਹਦੇ ਵਿੱਚ ਅਸੀਂ ਇਹ ਦੇਖਿਆ ਕਿ head of the family mother ਨੂੰ ਹੀ ਰੱਖਣਾ ਅਤੇ ਆਪਸ਼ਨ ਜਿਹੜੀ ਆ ਉਹ ਹਸਬੈਂਡ ਦੀ ਹੀ ਆਉਂਦੀ ਆ। ਤਿੰਨ ਤਿੰਨ ਆਪਸ਼ਨ ਆਪਾਂ ਨੂੰ ਆਉਂਦੀਆਂ ਰਿਲੇਸ਼ਨਸ਼ਿਪ ਦੀਆਂ, ਜਿਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਜੁਆਇੰਟ ਫੈਮਿਲੀ ਵੀ ਨਹੀਂ ਐਡ ਹੋ ਸਕਦੀ, ਹੈ ਨਾ, ਕਿਉਂਕਿ ਸਨ, ਡਾਟਰ ਅਤੇ ਹਸਬੈਂਡ ਦੀ ਹੀ ਆਪਸ਼ਨ ਆਉਂਦੀ ਹੈ। It means head of the family ਆਪਾਂ ਮਦਰ ਨੂੰ ਰੱਖਾਂਗੇ ਅਤੇ ਬੱਚੇ ਜਿਹੜੇ ਆ ਉਹ ਐਡ ਹੋ ਸਕਦੇ ਆ ਅਤੇ ਹਸਬੈਂਡ ਐਡ ਹੋ ਸਕਦੇ ਆ। ਇਸ ਤੋਂ ਇਲਾਵਾ ਕੋਈ ਨਵਾਂ ਜਿਹੜਾ ਆ ਰਿਲੇਸ਼ਨ ਜਿਹੜਾ ਉਹ ਦਿੱਤਾ ਨਹੀਂ ਗਿਆ, ਹੈ ਨਾ। ਸੋ ਸਿਰਫ ਆਪਾਂ ਲਾਭਪਾਤਰੀ ਪਰਿਵਾਰਾਂ ਦਾ ਹੀ ਸਰਵੇ ਕਰਨਾ, ਹੈ ਨਾ। ਅਤੇ ਜਿਹੜੇ ਬੱਚੇ ਆਪਣੇ ਤੋਂ ਖਾਣਾ ਲੈ ਰਹੇ ਆ ਪੋਸ਼ਣ ਟਰੈਕਰ 'ਚ, ਆਪਾਂ ਉਹਨਾਂ ਦਾ ਹੀ family survey ਕਰਨਾ, ਹੋਰ ਕਿਸੇ ਦਾ ਸਰਵੇ ਨਹੀਂ ਕਰਨਾ, ਠੀਕ ਹੈ। ਸੋ ਇਹਦੇ ਵਿੱਚ ਮੈਂ ਇਹੀ ਦੱਸਣਾ ਚਾਹੁੰਦੀ ਸੀਗੀ ਵੀ ਜਿੰਨੇ ਵੀ ਆਪਾਂ ਸਰਵੇ ਕਰਦੇ ਹੁੰਦੇ ਹਾਂ, ਉਹਦੇ ਵਿੱਚ ਆਪਾਂ ਸਾਰੇ ਏਰੀਏ ਦੇ ਘਰ ਲੈਂਦੇ ਹੁੰਦੇ ਹਾਂ, ਤਾਂ ਇਹ ਨਿਊ ਵਰਜ਼ਨ ਜਦੋਂ ਆਊਗੀ, ਉਦੋਂ ਹੋ ਸਕਦਾ ਇਹ 'ਚ family survey ਦੇ ਵਿੱਚ ਐਡ ਹੋਵੇ ਕੁਛ ਨਿਊ, ਪਰ ਫਿਲਹਾਲ ਲਈ ਅਸੀਂ ਜਿਹੜਾ ਇਹਦੇ ਵਿੱਚ ਆਪਣਾ ਕੰਮ ਬੈਨੀਫਿਸ਼ਰੀਜ਼ ਦੀ ਫੈਮਿਲੀ ਨੂੰ ਸਰਵੇ ਕਰਕੇ ਜਿਹੜਾ ਐਡ ਕਰ ਦੇਣਾ, ਹੈ ਨਾ। ਸੋ ਕੰਮ ਘੱਟ ਵੀ ਹੈਗਾ ਅਤੇ ਸਹੀ ਵੀ ਇਹੀ ਰਹੂਗਾ। ਸੋ ਮੈਂ ਜੋ ਗੱਲਾਂ ਅਬਜ਼ਰਵ ਕੀਤੀਆਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀਗੀ। ਇਸੇ ਮਕਸਦ ਨਾਲ ਮੈਂ ਅੱਜ ਦੀ ਵੀਡੀਓ ਬਣਾਈ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂ। ਸੋ family survey ਦੀ ਇਹ ਕਈ ਕੁੜੀਆਂ ਨੂੰ ਕਨਫਿਊਜ਼ਨ ਹੋਊਗੀ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ, ਕਿਉਂਕਿ ਮੈਂ ਜਦੋਂ ਐਡ ਕਰਨੇ ਸ਼ੁਰੂ ਕੀਤੇ ਆ, ਫੈਮਲੀਜ਼ ਐਡ ਕਰਨੀਆਂ ਸ਼ੁਰੂ ਕੀਤੀਆਂ, ਤਾਂ ਮੈਨੂੰ ਵੀ ਪਰੇਸ਼ਾਨੀ ਆਈ। ਸੋ ਕਈ ਕੁੜੀਆਂ ਨੇ ਐਡ ਕਰ ਵੀ ਲਿਆ ਹੋਊਗਾ, ਕਿਉਂਕਿ ਇੱਕ ਵਾਰੀ ਜੇ ਆਪਾਂ ਫੈਮਿਲੀ ਐਡ ਕਰ ਲੈਂਦੇ ਹਾਂ ਤਾਂ ਡਿਲੀਟ ਨਹੀਂ ਹੁੰਦੀ ਵੀ। ਇਹਦੇ ਵਿੱਚ ਇਕੱਲੇ ਫੈਮਿਲੀ ਮੈਂਬਰਸ ਡਿਲੀਟ ਹੋ ਜਾਂਦੇ ਆ, ਪੂਰੀ ਫੈਮਿਲੀ ਡਿਲੀਟ ਨਹੀਂ ਹੁੰਦੀ ਗੀ। ਸੋ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਕਿ ਆਪਾਂ ਸਹੀ ਜਾਣਕਾਰੀ ਆਪਣੇ ਕੋਲ ਹੋਵੇ ਤਾਂ ਹੀ ਆਪਾਂ ਕੰਮ ਸ਼ੁਰੂ ਕਰੀਏ। ਸੋ ਮੇਰੀ ਇਹ ਜਿਹੜੀ ਕੋਸ਼ਿਸ਼ ਹੈਗੀ ਆ ਕਿ ਤੁਹਾਡੀ ਕਨਫਿਊਜ਼ਨ ਨੂੰ ਵੀ ਮੈਂ ਦੂਰ ਕਰਾਂ। ਸੋ ਇਸੇ ਮਕਸਦ ਦੇ ਨਾਲ ਮੈਂ ਅੱਜ ਦੀ ਵੀਡੀਓ ਬਣਾਈ ਸੀਗੀ। ਤਾਂ ਤੁਸੀਂ ਜਿਹੜਾ ਇਹਦੇ ਵਿੱਚ family survey ਦੇ ਵਿੱਚ ਸਿਰਫ ਲਾਭਪਾਤਰੀ ਜਿਹੜੇ ਆ ਉਹਨਾਂ ਨੂੰ ਹੀ ਐਡ ਕਰਨਾ ਹੈ, ਜਿੰਨੇ ਲਾਭਪਾਤਰੀ ਆਪਣੇ ਕੋਲੇ ਖਾਣਾ ਲੈਣ ਆਉਂਦੇ ਆ, ਹੈ ਨਾ। ਸੋ ਜਦੋਂ ਤੁਸੀਂ ਐਡ ਕਰਦੇ ਹੈਗੇ ਆ, ਫੈਮਲੀਜ਼ ਨੂੰ ਐਡ ਕਰਦੇ ਆ, ਤਾਂ ਇੱਥੇ ਤੁਸੀਂ ਜਿਵੇਂ ਮੈਂ ਦੱਸਿਆ ਹੈਗਾ ਵੀ head of the family mother ਨੂੰ ਰੱਖ ਕੇ, ਤਾਂ ਇੱਥੇ ਅਲਾਈਵ 'ਤੇ ਜਦੋਂ ਕਲਿੱਕ ਕਰੋਗੇ ਤਾਂ ਦੋ ਆਪਸ਼ਨ ਆ ਜਾਂਦੀਆਂ ਹੈਗੀਆਂ, ਕ੍ਰੀਏਟ ਨਿਊ ਪ੍ਰੋਫਾਈਲ ਜਾਂ add profile using PT। PT ਮਤਲਬ ਪੋਸ਼ਣ ਟਰੈਕਰ। ਜੇਕਰ ਤੁਸੀਂ ਇੱਥੋਂ ਚਾਹੁੰਦੇ ਹੋ ਤਾਂ ਇੱਥੋਂ ਹੀ ਤੁਸੀਂ ਜਿਹੜਾ ਓਪਨ ਕਰਕੇ, ਤਾਂ ਇੱਥੇ ਜਿਹੜੀਆਂ ਮਦਰਸ ਆ ਰਹੀਆਂ ਹੈ ਨਾ, ਇਹਨਾਂ ਨੂੰ ਤੁਸੀਂ ਹੈੱਡ ਆਫ the family ਬਣਾ ਕੇ ਪ੍ਰੋਸੀਡ ਕਰ ਸਕਦੇ ਹੋ। ਅਤੇ ਇੱਥੇ ਇਹਨਾਂ ਦੀ ਡਿਟੇਲ ਪਹਿਲਾਂ ਹੀ ਆਲਰੇਡੀ ਹੋਊਗੀ। ਇਹਦੇ ਵਿੱਚ ਜਿੰਨਾ ਰਹਿੰਦਾ ਡਾਟਾ ਹੈ, ਮੰਨ ਲਓ ਕਿ ਇਹ ਇੱਕ ਔਰਤ ਦੀ ਹੈਗੀ ਆ ਨਾ ਆਈਡੀ, ਤਾਂ ਇਹਦੇ ਵਿੱਚ ਆਲਰੇਡੀ ਇਹਦੀ ਡੇਟ ਆਫ ਬਰਥ ਆ ਗਈ, ਕਿਉਂਕਿ ਆਪਾਂ ਇਹਦਾ ਪਹਿਲਾਂ ਹੀ ਸਰਵੇ ਕਰਕੇ ਜਿਹੜਾ UID ਚੜ੍ਹਾਈ ਹੁੰਦੀ ਆ, ਹੈ ਨਾ। ਸੋ ਇਹਦੀ ਡੇਟ ਆਫ ਬਰਥ, ਸਾਰੀ ਡਿਟੇਲ ਆ ਜਾਂਦੀ ਹੈ ਇਹਦੇ ਵਿੱਚ। ਤੁਸੀਂ ਜਿਹੜੀ ਰਹਿੰਦੀ ਡਿਟੇਲ ਆ ਉਹ ਤੁਸੀਂ ਐਡ ਕਰ ਲੈਣੀ ਹੈ। ਅਤੇ ਜਦੋਂ ਐਡ ਕਰੋਗੇ ਤਾਂ ਇਹਨੂੰ ਤੁਸੀਂ ਐਡ ਕਰਕੇ ਅਤੇ ਇਸ ਤੋਂ ਬਾਅਦ ਜਿਹੜੇ ਇਹਦੇ ਫੈਮਿਲੀ ਮੈਂਬਰਸ ਨਾਲ ਐਡ ਕਰ ਲੈਣੇ ਆ। ਮੀਨਸ ਜਿਵੇਂ ਇਹਦੀ ਸਾਰੀ ਡਿਟੇਲ, ਅੱਧੀ ਡਿਟੇਲ ਆਪਣੇ ਕੋਲੇ ਆ ਗਈ ਹੈ ਅਤੇ ਅੱਧੀ ਆਪਾਂ ਜਿਹੜੀ ਇਹਦੀ ਡਿਟੇਲ ਭਰ ਲੈਣੀ ਹੈ ਨਾ। ਸੋ ਇਹ ਪ੍ਰੈਗਨੈਂਟ ਹੈ, ਠੀਕ ਹੈ। Whether will be to avail following ICDS service supplementary food, ਇਹ ਲੈਣਾ ਚਾਹੁੰਦੇ ਆ? ਹਾਂਜੀ, ਯੈਸ। ਜਦੋਂ ਤੁਸੀਂ ਇਹ ਡਿਟੇਲ ਭਰੋਗੇ ਤਾਂ ਇਹਦਾ ਪ੍ਰੋਸੀਡ ਹੋ ਜਾਊਗਾ। ਸਬਮਿਟ ਐਂਡ ਪ੍ਰੋਸੀਡ ਕਰੋਗੇ ਤਾਂ ਇਹ ਜਿਹੜੀ ਹੈ ਫੈਮਿਲੀ ਹੈੱਡ ਉਹ ਸਬਮਿਟਡ ਸਕਸੈਸਫੁਲੀ ਐਵੇਂ ਆ ਜਾਊਗਾ, ਹੈ ਨਾ। ਸੋ ਜਦੋਂ ਇਹ ਐਡ ਹੋ ਗਿਆ ਤਾਂ ਇਹਦੇ ਵਿੱਚ ਸਰਬਜੀਤ ਕੌਰ ਦੀ ਫੈਮਿਲੀ ਤੁਸੀਂ ਨੈਕਸਟ ਐਡ ਕਰ ਲਓਗੇ, ਤਾਂ ਇਹਦੇ ਫੈਮਿਲੀ ਮੈਂਬਰਸ ਜਿਹੜੇ ਆ ਉਹ ਤੁਸੀਂ ਐਡ ਕਰ ਸਕਦੇ ਹੋ। ਯੂਜ਼ਿੰਗ ਪੋਸ਼ਣ ਟਰੈਕਰ ਤੋਂ ਵੀ ਕਰ ਸਕਦੇ ਹੋ। ਜੇ ਇਹਦਾ ਬੱਚਾ ਜਿਹੜਾ ਹੈਗਾ ਆ ਆਲਰੇਡੀ ਪੋਸ਼ਣ ਟਰੈਕਰ 'ਚ, ਤਾਂ ਤੁਸੀਂ ਉੱਥੋਂ ਕਰ ਸਕਦੇ ਹੋ, ਅਤੇ ਨਹੀਂ ਤਾਂ ਜਿਹੜਾ ਆ ਇਹਦੇ ਹਸਬੈਂਡ ਦੀ ਡਿਟੇਲ ਭਰਨੀ ਹੈ ਤਾਂ ਤੁਸੀਂ ਇੱਥੋਂ ਨਾਲ UID ਵਗੈਰਾ ਭਰ ਕੇ ਸਾਰਾ ਛੋਟੀ ਡਿਟੇਲ ਜਿਹੜੀ ਆ ਖੁੱਲ੍ਹ ਜਾਂਦੀ ਹੈ, ਇਹ ਭਰ ਕੇ ਤੁਸੀਂ ਇਹਨੂੰ ਐਡ ਕਰ ਸਕਦੇ ਹੋ। ਸੋ ਨਿੱਕੀਆਂ ਨਿੱਕੀਆਂ ਗੱਲਾਂ ਹੈਗੀਆਂ ਜਿਹੜੀਆਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਡੇ ਤੱਕ ਪਹੁੰਚਾਵਾਂ। ਸੋ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।